ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ 10ਵੀਂ ਜਮਾਤ ਦੀ ਸਾਹਿਤਮਾਲਾ ਕਿਤਾਬ ਵਿੱਚੋਂ ਵਾਰਤਕ ਭਾਗ ਵਿੱਚੋਂ ਪਾਠ ਨੰਬਰ 2 ਬੋਲੀ, ਜੋ ਕਿ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਲਿਖਿਆ ਹੋਇਆ ਹੈ, ਪੜ੍ਹਨ ਲੱਗੇ ਹਾਂ। ਕੁਝ ਮਹੱਤਵਪੂਰਨ ਤੱਥ ਪਹਿਲਾਂ ਮੈਂ ਤੁਹਾਨੂੰ ਸਰਦਾਰ ਗੁਰਬਖਸ਼ ਸਿੰਘ ਜੀ ਬਾਰੇ ਦੱਸਾਂਗੀ, ਉਸ ਤੋਂ ਬਾਅਦ ਅਸੀਂ ਬੋਲੀ ਪਾਠ ਕਰਾਂਗੇ। ਬੋਲੀ ਜੋ ਹੈ ਸ਼ਬਦ, ਤੁਹਾਡੀ ਭਾਸ਼ਾ ਕਿਹੋ ਜਿਹੀ ਹੈ, ਜਦੋਂ ਮਨੁੱਖ ਬੋਲਦਾ ਹੈ ਤਾਂ ਉਹ ਕਿਹੋ ਜਿਹਾ ਲੱਗਦਾ ਹੈ। ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ, ਜਿਨ੍ਹਾਂ ਦਾ ਜਨਮ 26 ਅਪ੍ਰੈਲ 1895 ਨੂੰ ਸਿਆਲਕੋਟ ਦੇ ਪਾਕਿਸਤਾਨ ਵਿੱਚ ਸਰਦਾਰ ਪਿਸ਼ੋਰਾ ਸਿੰਘ ਜੀ ਦੇ ਘਰ ਹੋਇਆ, ਜਿਨ੍ਹਾਂ ਨੇ ਮੁੱਢਲੀ ਵਿੱਦਿਆ ਜੋ ਹੈ ਆਪਣੇ ਪਿੰਡ ਤੋਂ ਹਾਸਲ ਕਰਕੇ ਇੰਜੀਨੀਅਰਿੰਗ ਦੀ ਪੜ੍ਹਾਈ ਕਰੀ। ਇੰਜੀਨੀਅਰਿੰਗ ਤੋਂ ਬਾਅਦ ਫੌਜ ਵਿੱਚ ਨੌਕਰੀ ਕਰੀ, ਫਿਰ ਨੌਕਰੀ ਛੱਡ ਕੇ ਉਹ ਵਾਪਸ ਪਿੰਡ ਆ ਗਏ ਤੇ ਪਿਸ਼ੌਰ ਦੇ ਕੋਲੇ ਆ ਕੇ ਖੇਤੀ ਕਰਨੀ ਸ਼ੁਰੂ ਕਰ ਦਿੱਤੀ। ਖੇਤੀ ਕਰਦਿਆਂ ਕਰਦਿਆਂ ਹੀ ਉਹਨਾਂ ਨੇ ਉੱਥੋਂ ਦੀ ਆਪਣਾ ਮਾਸਿਕ ਪੱਤਰ ਕੱਢਣਾ ਸ਼ੁਰੂ ਕੀਤਾ, ਜਿਹਦਾ ਨਾਮ ਪ੍ਰੀਤਲੜੀ ਰੱਖਿਆ ਗਿਆ। ਅਤੇ ਉਸ ਤੋਂ ਬਾਅਦ ਉਹਨਾਂ ਦੀਆਂ ਬਹੁਤ ਸਾਰੀਆਂ ਵਾਰਤਕ ਦੀਆਂ ਕਿਤਾਬਾਂ ਸਾਡੇ ਸਾਹਮਣੇ ਆਉਂਦੀਆਂ ਨੇ। ਦੋ ਮੁੱਖ ਜਿਹੜੀਆਂ ਕਿਤਾਬਾਂ ਨੇ, ਮੇਰੀ ਜੀਵਨ ਕਹਾਣੀ ਅਤੇ ਮੰਜ਼ਿਲ ਦਿਸ ਪਈ। ਇਸ ਦੋਨੋਂ ਪੁਸਤਕਾਂ ਦੇ ਅੰਦਰ ਉਹਨਾਂ ਨੇ ਆਪਣੇ ਜੀਵਨ ਦੀ ਕਹਾਣੀ ਨੂੰ ਬਿਆਨ ਕੀਤਾ ਹੈ। ਇਹ ਸੀਗੇ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ। ਹੁਣ ਅਸੀਂ ਇਹਨਾਂ ਦਾ ਲਿਖਿਆ ਹੋਇਆ ਪਾਠ ਬੋਲੀ ਕਰਨ ਲੱਗੇ ਹਾਂ, ਜਿਹਦਾ ਪਹਿਲਾ ਪੁਆਇੰਟ ਹੈ, ਮਨੁੱਖ ਦਾ ਮੂੰਹ ਉਹਦੇ ਸਰੀਰ ਦਾ ਚਿੱਤਰ ਹੁੰਦਾ ਹੈ। ਮਨੁੱਖ ਦਾ ਮੂੰਹ ਉਹਦੇ ਸਰੀਰ ਦਾ ਚਿੱਤਰ ਹੁੰਦਾ ਹੈ। ਜਦੋਂ ਮਨੁੱਖ ਮੂੰਹ ਖੋਲ੍ਹਦਾ ਹੈ ਤਾਂ ਪਤਾ ਲੱਗਦਾ ਕਿ ਉਹਦੀ ਭਾਸ਼ਾ ਕਿਹੋ ਜਿਹੀ ਹੈ। ਜਦੋਂ ਮਨੁੱਖ ਦਾ ਮੂੰਹ ਬੰਦ ਹੈ ਤਾਂ ਉਹ ਦੇਖਣ 'ਚ ਬਹੁਤ ਸੋਹਣਾ ਲੱਗਦਾ ਹੈ। ਤੇ ਇਸ ਪਾਠ ਦੇ ਅੰਦਰ ਦੱਸਿਆ ਗਿਆ ਹੈ ਕਿ ਜਦੋਂ ਮਨੁੱਖ ਬੋਲਦਾ ਹੈ ਤਾਂ ਉਹਦੇ ਬੋਲਣ ਤੋਂ ਹੀ ਪਤਾ ਚੱਲਦਾ ਕਿ ਉਹਦੀ ਬੋਲੀ ਕਿੱਦਾਂ ਦੀ ਹੈ। ਨਹੀਂ ਤਾਂ ਉਹ ਇਸ ਤਰ੍ਹਾਂ ਲੱਗਦਾ ਇੱਕ ਬੰਦ ਬੂਹੇ ਵਾਲਾ ਮਕਾਨ ਹੈਗਾ, ਜਿਹਦਾ ਕਦੇ ਦਰਵਾਜ਼ਾ ਖੁੱਲ੍ਹਿਆ ਹੀ ਨਹੀਂ ਹੈਗਾ ਅਤੇ ਜਿਹਦੀਆਂ ਦੀਵਾਰਾਂ ਬਾਹਰੋਂ ਦੇਖਣ ਵਿੱਚ ਬਹੁਤ ਸੋਹਣੀਆਂ ਲੱਗਦੀਆਂ ਨੇ, ਅਤੇ ਜਦੋਂ ਅੰਦਰ ਝਾਤੀ ਮਾਰ ਕੇ ਦੇਖਦੇ ਹਾਂ ਤਾਂ ਪਤਾ ਨਹੀਂ ਉਹ ਕਿੰਨਾ ਹੀ ਸੋਹਣਾ ਹੋਊਗਾ ਜਦੋਂ ਇਹ ਦਰਵਾਜ਼ੇ ਖੁੱਲ੍ਹਣਗੇ। ਤਾਂ ਇਸ ਪਾਠ ਦੇ ਅੰਦਰ ਇੱਕ ਉਦਾਹਰਨ ਦਿੱਤੀ ਗਈ ਹੈ ਕਿ ਜਾਂਦੇ ਹੋਏ ਰਾਹੀ ਨੂੰ ਕਿਹਾ ਗਿਆ ਵੀ ਸੋਹਣਿਆ, ਬੋਲ ਕੇ ਤਾਂ ਵਿਖਾ, ਤੂੰ ਅੰਦਰੋਂ ਵੀ ਇੰਨਾ ਹੀ ਸੋਹਣਾ ਹੋਏਗਾ ਜਿੰਨਾ ਦੇਖਣ ਦੇ ਵਿੱਚ ਬਾਹਰ ਤੋਂ ਸੋਹਣਾ ਲੱਗਦਾ ਹੈ। ਦੂਜਾ ਪੁਆਇੰਟ ਹੈ, ਅੰਨ੍ਹੇ ਆਮ ਤੌਰ 'ਤੇ ਸਿਆਣੇ ਤੇ ਦਿਲਚਸਪ ਹੁੰਦੇ ਨੇ। ਇਸ ਪਾਠ ਦੇ ਅੰਦਰ ਦੱਸਿਆ ਗਿਆ ਹੈ, ਬੋਲੀ ਪਾਠ ਦੇ ਅੰਦਰ, ਕਿ ਅੰਨ੍ਹੇ ਵਿਅਕਤੀ ਜਿਹੜੇ ਹੁੰਦੇ ਨੇ ਉਹ ਸਿਆਣੇ ਤੇ ਦਿਲਚਸਪ ਹੁੰਦੇ ਨੇ, ਠੀਕ ਹੈ। ਤੇ ਜਿਹੜੇ ਗੂੰਗੇ ਹੁੰਦੇ ਨੇ ਉਹਨਾਂ ਦੇ ਅੰਦਰ ਕੋਈ ਕੋਈ ਦਿਲਚਸਪ ਹੁੰਦਾ ਗੂੰਗੇ ਵਿਅਕਤੀਆਂ ਦੇ ਅੰਦਰ। ਤੇ ਕਿਉਂਕਿ ਅਸੀਂ ਬੋਲੀ ਤੋਂ ਹੀ ਮਨੁੱਖ ਦੀ ਅਮੀਰੀ ਦਾ ਮੇਚਾ ਲਗਾ ਸਕਦੇ ਹਾਂ। ਬੋਲੀ ਹੀ ਦੱਸਦੀ ਹੈ ਕਿ ਬੋਲਣ ਵਾਲੇ ਨੇ ਕੀ ਕੁਝ ਆਪਣਾ ਬਣਾ ਲਿਆ ਹੈ, ਠੀਕ ਹੈ। ਜਿਹੜਾ ਮਨੁੱਖ ਵਧੀਆ ਬੋਲਦਾ ਹੈ ਉਹਦੀ ਬੋਲੀ ਇਸ ਤਰ੍ਹਾਂ ਹੁੰਦੀ ਹੈ ਜਿਵੇਂ ਫੁੱਲ ਤੇ ਫਲ ਲੱਦੇ ਹੋਏ ਬਾਗ ਵਰਗੀ ਹੁੰਦੀ ਹੈ, ਤੇ ਜਿਹਦੇ ਵਿੱਚੋਂ ਠੰਡੀ ਠੰਡੀ ਮਿੱਠੀ ਮਿੱਠੀ ਪੌਣ ਜੋ ਹੈ ਆ ਰਹੀ ਹੁੰਦੀ ਹੈ ਸਾਡੇ ਵੱਲ, ਹਵਾ ਆ ਰਹੀ ਹੁੰਦੀ ਹੈ, ਤੇ ਉਹਦੀ ਬੋਲੀ ਨੂੰ ਹਰ ਕੋਈ ਸੁਣਨਾ ਪਸੰਦ ਕਰਦਾ ਹੈ। ਉਹਦੇ ਲਈ ਆਪਣੀ ਜਾਨ ਵੀ ਦੇ ਦਿੰਦਾ ਬੰਦਾ ਕਿ ਇਹਦੀ ਬੋਲੀ ਤਾਂ ਬਹੁਤ ਮਿੱਠੀ ਹੈ, ਹੈ ਨਾ। ਤੇ ਕੁਝ ਬੰਦੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦੀ ਬੋਲੀ ਖਰਵੀਂ ਹੁੰਦੀ ਹੈ, ਜਿਹਨੂੰ ਕੋਈ ਸੁਣਨਾ ਪਸੰਦ ਨਹੀਂ ਕਰਦਾ। ਉਹਦੀ ਬੋਲੀ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਰੇਗਿਸਤਾਨ ਦੇ ਅੰਦਰ। ਕਿਹੜੇ ਰੇਗਿਸਤਾਨ ਦੇ ਅੰਦਰ? ਰੜੇ ਰੇਗਿਸਤਾਨ ਦੇ ਅੰਦਰ। ਰੜਾ ਸ਼ਬਦ ਦਾ ਅਰਥ ਹੈ ਖਾਲੀ ਮੈਦਾਨ, ਜਿੱਥੇ ਸਿਰਫ ਮਿੱਟੀ ਹੀ ਉੱਡਦੀ ਦਿਖਾਈ ਦਿੰਦੀ ਹੈ, ਜਿਵੇਂ ਗਰਮ ਹਵਾਵਾਂ ਚੱਲਦੀਆਂ ਹੋਣ, ਉਹਦੀ ਬੋਲੀ ਇਸ ਤਰ੍ਹਾਂ ਦੀ ਲੱਗਦੀ ਹੈ ਰੇਗਿਸਤਾਨ ਦੇ ਅੰਦਰ ਜਿਵੇਂ ਗਰਮ ਹਵਾਵਾਂ ਚੱਲਦੀਆਂ ਹੋਣ।
ਬੋਲੀ ਤੋਂ ਹੀ ਅਮੀਰੀ ਦਾ ਠੀਕ ਮੇਚਾ ਲਗਾਇਆ ਜਾ ਸਕਦਾ ਹੈ ਕਿ ਬੰਦਾ ਕਿੰਨਾ ਕੁ ਅਮੀਰ ਹੈ, ਉਹਦੀ ਬੋਲੀ ਤੋਂ, ਉਹਦੇ ਲਫ਼ਜ਼ਾਂ ਤੋਂ ਪਤਾ ਚੱਲਦਾ ਹੈ। ਲਫ਼ਜ਼ ਕਿੱਥੋਂ ਆਉਂਦੇ ਆ ਸਾਡੇ ਕੋਲ? ਸਾਡੇ ਤਜਰਬੇ ਦਾ ਹਿੱਸਾ ਨੇ। ਤੇ ਤਜਰਬਾ ਕੀ ਹੈ? ਸਾਡੀ ਅਕਲ ਦਾ ਹਿੱਸਾ ਹੈ। ਅਕਲ ਜ਼ਿੰਦਗੀ ਦਾ ਅਸਲੀ ਸੋਨਾ। ਇਸ ਪਾਠ ਦੇ ਅੰਦਰ ਦੱਸਿਆ ਗਿਆ ਹੈ ਕਿ ਜ਼ਿੰਦਗੀ ਦਾ ਅਸਲੀ ਸੋਨਾ ਕੀ ਹੈ? ਅਕਲ। ਇਹ ਕਈ ਵਾਰੀ ਪ੍ਰਸ਼ਨ ਤੁਹਾਨੂੰ ਛੋਟੇ ਪ੍ਰਸ਼ਨਾਂ ਦੇ ਵਿੱਚ ਆ ਸਕਦਾ ਹੈ, ਜ਼ਿੰਦਗੀ ਦਾ ਅਸਲੀ ਸੋਨਾ ਕੌਣ ਹੈ? ਅਕਲ। ਤੇ ਇਹ ਸਾਰਾ ਕੁਝ ਸਾਨੂੰ ਕਿੱਥੋਂ ਮਿਲਦਾ ਹੈ? ਤਜਰਬੇ ਤੋਂ ਮਿਲਦਾ ਹੈ। ਬੋਲੀ ਦਾ ਖਜ਼ਾਨਾ ਅਸੀਂ ਬਚਪਨ ਦੇ ਚੌਗਿਰਦੇ ਦੇ ਵਿੱਚ ਹੀ ਜੋੜਨਾ ਸ਼ੁਰੂ ਕਰ ਦਿੰਦੇ ਹਾਂ। ਬਚਪਨ ਵਿੱਚ ਮਨ ਉੱਤੇ ਚਿੱਤਰੇ ਹੋਏ ਲਫ਼ਜ਼ ਸਾਨੂੰ ਭੁੱਲਦੇ ਨਹੀਂ, ਉਹ ਮੋਹਰਾਂ ਵਾਂਗੂ ਇੱਕ ਸਟੈਂਪ ਦੀ ਤਰ੍ਹਾਂ ਕੰਮ ਕਰਦੇ ਨੇ। ਇੱਕ ਇੱਕ ਮੋਹਰ ਅਨੇਕਾਂ ਸਿੱਕਿਆਂ ਦੇ ਵਿੱਚ ਵਟਾ ਦਿੰਦੇ ਹਾਂ, ਸਾਡੇ ਖਜ਼ਾਨੇ ਦੀਆਂ ਮੋਹਰਾਂ ਛਣਕਣ ਲੱਗ ਪੈਂਦੀਆਂ ਨੇ। ਜੇ ਸਾਡੀ ਬੋਲੀ ਵਧੀਆ ਹੋਊਗੀ, ਜੇ ਬਚਪਨ 'ਚ ਮਾਤਾ ਪਿਤਾ ਨੇ ਸਾਨੂੰ ਚੰਗੀ ਬੋਲੀ ਸਿਖਾਈ ਹੋਈ ਹੋਵੇਗੀ, ਤਾਂ ਸਾਡਾ ਖਜ਼ਾਨਾ ਭਰਿਆ ਹੋਇਆ ਹੋਵੇਗਾ। ਉਹਨੂੰ ਜਿੰਨਾ ਖੋਦਾਂਗੇ, ਉਹਦੇ ਵਿੱਚ ਓਨੀਆਂ ਵਧੀਆ ਮੋਹਰਾਂ ਨਿਕਲ ਕੇ ਸਾਡੇ ਸਾਹਮਣੇ ਆਉਣਗੀਆਂ। ਜੇ ਨਹੀਂ ਕੁਝ ਸਿੱਖਿਆ ਹੋਏਗਾ ਚੰਗਾ, ਤਾਂ ਮੋਹਰਾਂ ਛਾਣ ਕੇ ਵੀ ਉਹਦੇ ਵਿੱਚੋਂ ਮੋਹਰਾਂ ਨਹੀਂ ਲੱਭਣੀਆਂ ਤੁਹਾਨੂੰ, ਤੁਸੀਂ ਛਾਣਦੇ ਰਹਿ ਜਾਓਗੇ ਉਹਦੇ ਅੰਦਰ ਤੋਂ। ਜਿੰਨੀ ਡੂੰਘੀ ਪੁਟਾਈ ਕਰੋਗੇ, ਤੁਹਾਨੂੰ ਕੁਝ ਤੁਹਾਡੇ ਹੱਥ ਨਹੀਂ ਪੈਣਾ। ਇਸੇ ਲਈ ਬੱਚਿਆਂ ਦੀ ਦੁਨੀਆ ਦੇ ਵਿੱਚ ਅਮੀਰੀ ਦਾ ਵਾਧਾ ਕਾਇਮ ਕਰਨਾ, ਬੱਚਿਆਂ ਦੀ ਜ਼ਿੰਦਗੀ ਅਮੀਰ ਜ਼ਿੰਦਗੀ ਹੁੰਦੀ ਹੈ। ਬੱਚਿਆਂ ਦੀ ਜ਼ਿੰਦਗੀ ਵਿੱਚ ਅਮੀਰੀ ਦਾ ਕਾਇਮ ਕਰਨਾ ਸਾਡਾ ਵੱਡਿਆਂ ਦਾ ਪਹਿਲਾ ਕਰਮ ਹੈ, ਨਾ ਕਿ ਬੱਚਿਆਂ ਦਾ ਧਿਆਨ ਨਹੀਂ ਰੱਖਣਾ, ਬੱਚੇ ਜਿੱਦਾਂ ਪਲ ਰਹੇ ਨੇ ਉੱਦਾਂ ਹੀ ਪਲੇ ਜਾਣ ਦੇਣਾ ਆਪਣੇ। ਤਾਂ ਜੇ ਅਸੀਂ ਬੱਚਿਆਂ ਦਾ ਧਿਆਨ ਨਹੀਂ ਰੱਖਾਂਗੇ, ਤਾਂ ਉਹਨਾਂ ਦੀ ਜ਼ਿੰਦਗੀ ਜੋ ਹੈ ਦਿਨੋਂ ਦਿਨ ਕੰਗਾਲ ਹੁੰਦੀ ਜਾਊਗੀ। ਕੰਗਾਲ ਸ਼ਬਦ ਦਾ ਕੀ ਅਰਥ ਹੁੰਦਾ ਹੈ? ਕਿ ਗਰੀਬ ਹੁੰਦੀ ਜਾਏਗੀ। ਉਹਨਾਂ ਦੀ ਕੋਈ ਕੇਅਰ ਕਰਨ ਵਾਲਾ ਨਹੀਂ ਹੋਏਗਾ, ਕੋਈ ਪੁੱਛਣ ਵਾਲਾ ਨਹੀਂ ਹੋਏਗਾ, ਤਾਂ ਉਹਨਾਂ ਕੋਲੋਂ ਲਫ਼ਜ਼ ਜਿਹੜੇ ਹੈਗੇ ਆ ਉਹ ਗਾਇਬ ਹੁੰਦੇ ਜਾਣਗੇ, ਉਹਨਾਂ ਦੀ ਬੋਲੀ ਜੋ ਹੈ ਵਧੀਆ ਨਹੀਂ ਰਹੇਗੀ। ਪਰ ਭਰਪੂਰ ਖਾਣ ਵਿੱਚੋਂ ਅਸੀਂ ਸਿਆਣੀ ਪੁਟਾਈ ਹੀ ਦੌਲਤ ਪੁੱਟ ਸਕਦੀ ਹੈ। ਖਾਨਾਂ ਵਿੱਚ ਕਿੰਨਾ ਕੁਝ ਸੋਨਾ ਨਹੀਂ ਹੁੰਦਾ। ਜਦੋਂ ਵੀ ਅਸੀਂ ਖਾਨ ਦੇ ਅੰਦਰ ਤੋਂ ਕੁਝ ਲੱਭਦੇ ਹਾਂ, ਤਾਂ ਕਈ ਵਾਰੀ ਸਾਨੂੰ ਸੋਨੇ ਦੇ ਕਿਣਕੇ ਵੀ ਲੱਭ ਜਾਂਦੇ ਹੈ। ਤਾਂ ਇਸ ਕਰਕੇ ਬੱਚਿਆਂ ਨੂੰ ਬਚਪਨ ਦੇ ਵਿੱਚ ਹੀ ਅਜਿਹੀਆਂ ਉਹਨਾਂ ਦੀਆਂ ਜਿਹੜੀਆਂ ਖਜ਼ਾਨੇ ਵਾਲੀਆਂ ਖਾਨਾਂ ਨੇ, ਉਹਨਾਂ ਨੂੰ ਭਰ ਦਿਓ। ਕਿਹਦੇ ਨਾਲ? ਬੋਲੀ ਦੇ ਨਾਲ, ਚੰਗੀ ਬੋਲੀ ਦੇ ਨਾਲ। ਉਹ ਬੋਲੀ ਕਿੱਥੋਂ ਆਏਗੀ? ਸਾਡੇ ਕੋਲ ਤਜਰਬੇ ਤੋਂ ਹੀ ਆਏਗੀ। ਅਗਲਾ ਸਾਡਾ ਪੁਆਇੰਟ ਹੈਗਾ, ਜਵਾਨੀ ਤੇ ਬੁਢਾਪੇ ਨਾਲੋਂ ਕਈ ਗੁਣਾ ਕੀਮਤੀ ਸਮਾਂ ਕਿਹੜਾ ਹੁੰਦਾ ਹੈ? ਬਚਪਨ ਦਾ ਹੁੰਦਾ ਹੈ। ਜਵਾਨੀ ਤੇ ਬੁਢਾਪੇ ਦੇ ਨਾਲੋਂ ਕਈ ਗੁਣਾ ਕੀਮਤੀ ਸਮਾਂ ਸਾਡੇ ਕੋਲ ਬਚਪਨ ਦਾ ਹੁੰਦਾ ਹੈ, ਜਿਹਦੇ ਵਿੱਚ ਅਸੀਂ ਬਹੁਤ ਕੁਝ ਸਿੱਖਦੇ ਹਾਂ। ਤੇ ਉਹ ਜਿਹੜਾ ਬਚਪਨ ਦਾ ਸਮਾਂ ਹੁੰਦਾ ਹੈਗਾ, ਉਹਦੇ ਵਿੱਚ ਅਸੀਂ ਆਪਣੇ ਵੱਡੇ ਵਡੇਰਿਆਂ ਦੇ ਕੋਲੇ ਬੈਠ ਕੇ ਬਹੁਤ ਸਾਰੀਆਂ ਗੱਲਾਂ ਸਿੱਖੀਆਂ ਹੁੰਦੀਆਂ ਨੇ। ਇਹਦੇ ਵਿੱਚ ਉਹ ਮੋਹਰਾਂ ਇਕੱਠੀਆਂ ਕੀਤੀਆਂ ਹੁੰਦੀਆਂ ਨੇ, ਜਿਹੜੀਆਂ ਭੁਨਾ ਭੁਨਾ ਕੇ ਜਵਾਨੀ ਤੇ ਬੁਢਾਪਾ ਆਪਣਾ ਔਖਾ ਤੇ ਸੌਖਾ ਝਟਪਟ ਲੰਘਾ ਲੈਂਦੇ ਆ। ਪਰ ਲਫ਼ਜ਼ ਸੋਨੇ ਦਾ ਸਿੱਕਾ ਜਿਹਾ, ਪਰ ਲਫ਼ਜ਼ ਜੋ ਹੁੰਦੇ ਆ ਸੋਨੇ ਦਾ ਨਿੱਕਾ ਜਿਹਾ ਤਿਣਕਾ ਹੁੰਦੇ ਨੇ। ਇਹਦੀ ਬਣਾਵਟ ਗਹਿਣਿਆਂ ਦੀ ਕਢਾਈ ਵਾਂਗ ਇਸ ਦੀ ਅਸਲੀਅਤ ਦੇ ਅੱਗੇ ਜਾਂ ਪਿੱਛੇ ਲੁਕਦੀ ਰਹਿੰਦੀ ਹੈ। ਲਫ਼ਜ਼ ਇਹੋ ਜਿਹੇ ਕੋਝੇ ਘੜੇ ਹੁੰਦੇ ਨੇ ਤਾਂ ਉਹਨੂੰ ਕੋਈ ਪਿੱਤਲ ਦੇ ਭਾਅ ਵੀ ਨਹੀਂ ਚੁੱਕਦਾ। ਜਿਨ੍ਹਾਂ ਲੋਕਾਂ ਦੇ ਲਫ਼ਜ਼ ਕੋਝੇ ਹੁੰਦੇ ਨੇ, ਖਰਵੇ ਹੁੰਦੇ ਨੇ, ਸੜੀਅਲ ਹੁੰਦੇ ਨੇ, ਉਹਨਾਂ ਨੂੰ ਕੋਈ ਪਿੱਤਲ ਦੇ ਭਾਅ ਵੀ ਨਹੀਂ ਪੁੱਛਦਾ। ਜਿਨ੍ਹਾਂ ਦੇ ਵਧੀਆ ਹੁੰਦੇ ਆ, ਉਹਨੂੰ ਫਟਾਫਟ ਜਾ ਕੇ ਜਿਹੜਾ ਸਰਾਫਾ ਹੈ ਖਰੀਦ ਲੈਂਦਾ ਹੈ।
ਸਰਾਫਾ ਕੌਣ ਹੁੰਦਾ ਹੈਗਾ? ਜੋ ਸੋਨੇ ਦੇ ਗਹਿਣੇ ਜੋ ਖਰੀਦਦਾ ਹੈ, ਬਣਾਉਂਦਾ ਹੈ, ਵੇਚਦਾ ਹੈ, ਠੀਕ ਹੈ। ਉਹ ਜਾ ਕੇ ਫਟਾਫਟ ਉਹਨਾਂ ਵਿਅਕਤੀਆਂ ਦੇ ਲਫ਼ਜ਼ ਖਰੀਦ ਕੇ ਲੈ ਆਉਂਦਾ ਹੈ। ਦੁਨੀਆ ਦੇ ਅਨੇਕਾਂ ਲੋਕ ਜੋ ਨੇ, ਉਹ ਆਪਣਾ ਮੁੱਲ ਨਹੀਂ ਪਵਾ ਸਕੇ, ਕਿਉਂਕਿ ਉਹਨਾਂ ਨੇ ਕਦੇ ਆਪਣੀ ਲਫ਼ਜ਼ਾਂ ਵੱਲ ਧਿਆਨ ਹੀ ਨਹੀਂ ਦਿੱਤਾ। ਉਹਨਾਂ ਨੇ ਦੇਖਿਆ ਹੀ ਨਹੀਂ ਕਿ ਅਸੀਂ ਕਿਹੋ ਜਿਹੇ ਲਫ਼ਜ਼ ਬੋਲਦੇ ਹਾਂ। ਚੁੱਭਦੇ, ਕੌੜੇ, ਬੇਰਸ ਲਫ਼ਜ਼ ਤੇ ਬੇਕੀਮਤੀ ਬਣਾ ਕੇ ਰੱਖ ਲੈਂਦੇ ਨੇ ਆਪਣੇ ਸੋਨੇ ਨੂੰ ਉਹ। ਬੋਲੀ ਨਾ ਸਿਰਫ ਸਾਡੀ ਕਾਮਯਾਬੀ ਦੀ ਕੁੰਜੀ ਹੈ, ਸਾਡੇ ਜ਼ਿੰਦਗੀ, ਹੁਸਨ ਤੇ ਸਵਾਦ ਦਾ ਜਾਦੂ ਹੈ। ਇਹ ਸਾਡੇ ਅਣਹੋਣੇ ਸੁਪਨਿਆਂ ਨੂੰ ਲਕੀਰਾਂ, ਘੇਰਿਆਂ ਵਿੱਚ ਚਿੱਤਰ ਕੇ ਅਸਲੀਅਤ ਦਾ ਰੂਪ ਦੇ ਦਿੰਦੀ ਹੈ। ਕੋਈ ਬੋਲੀ ਬਾਰੇ ਆਪਣੀ ਅਣਗਹਿਲੀ ਨਾ ਕਰੇ। ਕੋਈ ਵੀ ਵਿਅਕਤੀ ਆਪਣੀ ਬੋਲੀ ਬਾਰੇ ਅਣਗਹਿਲੀ ਨਾ ਕਰੇ, ਕਦੇ ਬੋਲੀ ਨੂੰ ਮਖੌਲ ਨਾ ਸਮਝੇ। ਸਾਡੀ ਗਲੀ ਮੁਹੱਲੇ ਦੇ ਅੰਦਰ ਬਹੁਤ ਸਾਰੇ ਲੋਕ ਸਵੇਰੇ ਸਵੇਰੇ ਸਮਾਨ ਵੇਚਣ ਲਈ ਆਉਂਦੇ ਨੇ, ਹੈ ਨਾ? ਇੱਕ ਰੱਦੀ ਵਾਲਾ ਆਉਂਦਾ, ਉਹ ਆਪਣਾ ਆਵਾਜ਼ ਨਿਕਾਲਦਾ, ਅਖਬਾਰ ਲਿਆਓ, ਅਖਬਾਰ ਕੱਢ ਦਿਓ, ਆਪਣੇ ਕਿੱਲੋਆਂ ਦੇ ਭਾਅ ਦੇ ਵਿੱਚ ਅਸੀਂ ਖਰੀਦਦੇ ਹਾਂ ਅਖਬਾਰ। ਕੋਈ ਰੱਦੀ ਕਾਗਜ਼ ਹੈ। ਕੱਪੜੇ ਵਾਲੇ ਵੀ ਅੱਜ ਕੱਲ੍ਹ ਤਾਂ ਆਉਣ ਲੱਗ ਪਏ, ਮੋਬਾਈਲ ਵੀ ਕਹਿੰਦੇ ਨੇ ਜੇ ਪੁਰਾਣਾ ਸਾਨੂੰ ਸਾਡਾ ਵੇਚ ਦਿਓ, ਤਾਂ ਅਸੀਂ ਉਹਨਾਂ ਦੀ ਬੋਲੀ ਤੋਂ ਵੀ ਅਸੀਂ ਬਹੁਤ ਕੁਝ ਸਿੱਖਦੇ ਹਾਂ, ਉਹ ਕੀ ਬੋਲ ਰਹੇ ਆ। ਫਿਰ ਸਬਜ਼ੀ ਵਾਲਾ ਆਉਂਦਾ, ਆਲੂ ਲੈ ਲਓ, ਗੋਭੀ ਲੈ ਲਓ, ਹੈ ਨਾ, ਤਾਂ ਉਹਦੀ ਵੀ ਭਾਸ਼ਾ ਸੁਣੀ ਜਾਂਦੀ ਹੈ। ਫਿਰ ਛੋਲਿਆਂ ਵਾਲਾ ਆਉਂਦਾ ਹੈਗਾ, ਉਹ ਕਹਿੰਦਾ ਛੋਲੇ ਲੈ ਲਓ, ਗੱਚਕ ਲੈ ਲਓ, ਰੇਵੜੀ ਲੈ ਲਓ, ਅਸੀਂ ਉਹਦੀ ਵੀ ਭਾਸ਼ਾ ਸੁਣਦੇ ਹਾਂ ਅਤੇ ਹਰ ਰੋਜ਼ ਇਹਨਾਂ ਲੋਕਾਂ ਦੀ ਅਸੀਂ ਉਡੀਕ ਕਰਦੇ ਹਾਂ ਕਿ ਇਹਨਾਂ ਦੀ ਬੋਲੀ ਸਾਨੂੰ ਚੰਗੀ ਲੱਗਦੀ ਹੈ, ਅਸੀਂ ਇਹਨਾਂ ਤੋਂ ਬਹੁਤ ਕੁਝ ਸਿੱਖਦੇ ਹਾਂ। ਛਾਬੜੀ ਵਾਲੇ ਕੋਲੋਂ ਜਿਹੜਾ ਛੋਲੇ ਵੇਚਦਾ, ਲੱਕੜ ਪਾੜਨ ਵਾਲੇ ਮਜ਼ਦੂਰ ਕੋਲੋਂ, ਘੁੱਗੇ ਘੋੜੇ ਵੇਚਣ ਵਾਲੇ ਬੰਦੇ ਕੋਲੋਂ, ਪੱਖੀਵਾਰਨ ਕੋਲੋਂ, ਗਵਾਲੇ ਕੋਲੋਂ। ਪੱਖੀਵਾਰਨ ਕੌਣ ਹੁੰਦੇ ਆ? ਟੱਪਰੀ ਵਾਸੀ ਲੋਕ, ਜੋ ਇੱਕ ਜਗ੍ਹਾ ਛੱਡ ਕੇ ਦੂਜੀ ਜਗ੍ਹਾ ਆਉਂਦੇ ਜਾਂਦੇ ਰਹਿੰਦੇ ਨੇ। ਚਰਵਾਹੇ ਕੋਲੋਂ, ਜੋ ਭੇਡਾਂ ਬੱਕਰੀਆਂ ਚਰਾਉਣ ਜਾਂਦੇ ਨੇ, ਆਜੜੀ ਜਿਹਨੂੰ ਕਹਿੰਦੇ ਹਾਂ ਅਸੀਂ, ਠੀਕ ਹੈ। ਇਹੋ ਜਿਹੇ ਲਫ਼ਜ਼ ਸਿੱਖਦੇ ਹਾਂ ਅਤੇ ਉਹਨਾਂ ਨੂੰ ਸੰਭਾਲ ਕੇ ਰੱਖਦੇ ਹਾਂ। ਲਫ਼ਜ਼ਾਂ ਦੀ ਭੁੱਖ ਪੈਦਾ ਕਰੋ ਹਮੇਸ਼ਾ, ਨਵੇਂ ਨਵੇਂ ਲਫ਼ਜ਼ ਦੂਜੇ ਲੋਕਾਂ ਤੋਂ ਸਿੱਖੋ। ਜਿਨ੍ਹਾਂ ਦੇ ਅੰਦਰ ਲਫ਼ਜ਼ਾਂ ਦੀ ਭੁੱਖ ਰਹੂਗੀ, ਸਮਝ ਲਓ ਉਹਨਾਂ ਦੇ ਅੰਦਰ ਪੂਰੀ ਜ਼ਿੰਦਗੀ ਦਾ ਅਸਲੀ ਸੋਨਾ ਸਮਾਇਆ ਹੋਵੇਗਾ। ਇਉਂ ਟੱਪ ਦਿਲ ਦੇ ਵਿੱਚ ਇਸ ਤਰ੍ਹਾਂ ਦੀ ਤਿਤਲੀ ਆਪਣੇ ਅੰਦਰ ਪੈਦਾ ਕਰੋ ਜੋ ਦੂਜੇ ਫੁੱਲਾਂ ਨੂੰ ਦੇਖ ਕੇ ਉਹਨਾਂ ਦੇ ਉੱਪਰ ਇੱਕਦਮ ਜਾ ਕੇ ਝਪਟ ਕੇ ਪੈ ਜਾਵੇ। ਰਾਂਗਲੇ ਫੁੱਲਾਂ ਦੀ ਉਹਨੂੰ ਤਾਂਘ ਰਵੇ ਹਮੇਸ਼ਾ ਨਵਾਂ ਕੁਝ ਸਿੱਖਣ ਦੀ। ਅੰਤ ਦੇ ਵਿੱਚ ਲਫ਼ਜ਼ ਆਪਣੇ ਆਪ ਦੇ ਵਿੱਚ ਦੌਲਤ ਨਹੀਂ ਹਨ। ਲਫ਼ਜ਼ ਕੀ ਨੇ? ਆਪਣੇ ਆਪ ਦੇ ਵਿੱਚ ਦੌਲਤ ਨਹੀਂ ਹਨ। ਜਿਸ ਤਰ੍ਹਾਂ ਕਿਸੇ ਸਿੱਕੇ ਉੱਤੇ ਲੱਗੀ ਹੋਈ ਮੋਹਰ ਆਪਣੇ ਆਪ ਵਿੱਚ ਦੌਲਤ ਨਹੀਂ ਹੁੰਦੀ, ਸਿਰਫ ਕਿਸੇ ਦੌਲਤ ਦੀ ਮੋਹਤਬਰ ਨਿਸ਼ਾਨੀ ਹੁੰਦੀ ਹੈ। ਮੋਹਤਬਰ ਨਿਸ਼ਾਨੀ ਹੋਣਾ, ਭਰੋਸੇਯੋਗ ਨਿਸ਼ਾਨੀ ਹੋਣਾ। ਉਸੇ ਤਰ੍ਹਾਂ ਲਫ਼ਜ਼ ਵੀ ਦਿਲ ਦੀ ਦੌਲਤ ਦੀਆਂ ਮੋਹਰਾਂ ਹੁੰਦੇ ਨੇ। ਲਫ਼ਜ਼ ਕਿਸ ਦੀਆਂ ਮੋਹਰਾਂ ਨੇ? ਸਾਡੇ ਦਿਲ ਦੀ ਦੌਲਤ ਦੀਆਂ ਮੋਹਰਾਂ ਨੇ। ਜੇ ਦਿਲ ਵਿੱਚ ਦੋਸਤੀਆਂ, ਪਿਆਰ, ਕੁਰਬਾਨੀ, ਗੀਤ, ਹੰਝੂ, ਹਾਸੇ, ਕੁਦਰਤ ਦੀਆਂ ਛੂਹਾਂ ਦੀ ਦੌਲਤ ਅਮੁੱਕ ਹੈ, ਤਾਂ ਮਨੁੱਖੀ ਕੁੱਖ ਵਿੱਚੋਂ ਕਿਹੜਾ ਜੰਮਿਆ ਹੈ ਜਿਹੜਾ ਜੱਫੀਆਂ ਪਾਉਂਦੇ ਹੋਏ ਲਫ਼ਜ਼ਾਂ ਦੀ ਛਣ ਛਣ ਤੋਂ ਦੂਰ ਰਹੇਗਾ? ਠੀਕ ਹੈ, ਉਸ ਦੀ ਨਿਛਾਵਰ ਹੋਣ ਤੋਂ ਰੁਕ ਜਾਵੇਗਾ, ਫਟਾਫਟ ਜਾ ਕੇ ਲਫ਼ਜ਼ਾਂ ਨੂੰ ਆਪਣੇ ਕੋਲ ਇਕੱਠੇ ਕਰੇਗਾ। ਤਾਂ ਸਾਨੂੰ ਵੀ ਆਪਣੀ ਜ਼ਿੰਦਗੀ ਦੇ ਅੰਦਰ ਚੰਗੀ ਬੋਲੀ, ਚੰਗੇ ਲਫ਼ਜ਼ ਅਪਣਾਉਣੇ ਚਾਹੀਦੇ ਨੇ, ਤਾਂ ਜੋ ਅਸੀਂ ਆਪਣੀ ਬੋਲੀ ਨੂੰ ਵਧੀਆ ਬਣਾ ਸਕੀਏ। ਮੈਨੂੰ ਉਮੀਦ ਹੈ ਕਿ ਤੁਹਾਨੂੰ ਬੋਲੀ ਪਾਠ ਜੋ ਹੈ ਸਮਝ ਆਇਆ ਹੋਵੇਗਾ। ਹੁਣ ਅਸੀਂ ਇਸ ਨਾਲ ਸੰਬੰਧਿਤ ਕੁਝ ਔਖੇ ਸ਼ਬਦ ਕਰਨ ਲੱਗੇ ਹਾਂ, ਜਿਹੜੇ ਕਿ ਮੈਂ ਤੁਹਾਨੂੰ ਨਾਲ ਨਾਲ ਇਹਨਾਂ ਮੇਨ ਪੁਆਇੰਟਸ ਦੇ ਨਾਲ ਨਾਲ ਦੱਸੇ ਸੀ। ਪਹਿਲਾ ਹੈ ਸੁਹੱਪਣ, ਜਿਹਦਾ ਅਰਥ ਹੈ ਸੁੰਦਰਤਾ। ਰੜਾ ਦਾ ਅਰਥ ਹੈ ਖਾਲੀ ਮੈਦਾਨ। ਨਕਾਰੇ ਨਿਕੰਮੇ, ਪਖੀਵਾਰਨ ਟੱਪਰੀ ਵਾਸੀ ਲੋਕ, ਮਸਖਰੀ ਕਰਨੀ ਮਖੌਲ ਕਰਨਾ, ਮੋਤੀਬਰ ਭਰੋਸੇਯੋਗ। ਠੀਕ ਹੈ, ਤਾਂ ਇਸ ਪਾਠ ਵਿੱਚੋਂ ਕੁਝ ਮਹੱਤਵਪੂਰਨ ਪ੍ਰਸ਼ਨ ਜੋ ਆ ਸਕਦੇ ਨੇ, ਉਹ ਹੈ ਬੋਲੀ ਮਨੁੱਖ ਦੀ ਆਤਮਾ ਦਾ ਚਿੱਤਰ ਹੈ, ਬੋਲੀ ਮਨੁੱਖ ਦੇ ਮੂੰਹ ਦਾ ਚਿੱਤਰ ਹੈ। ਮੈਂ ਤੁਹਾਨੂੰ ਪਹਿਲਾਂ ਹੀ ਸਮਝਾਇਆ ਸੀਗਾ ਕਿ ਜਿਹੜਾ ਮਨੁੱਖ ਜਦੋਂ ਬੋਲਦਾ ਹੈ ਤਾਂ ਬੋਲਣ ਤੋਂ ਹੀ ਪਤਾ ਚੱਲਦਾ ਉਹਦੀ ਬੋਲੀ ਕਿਹੋ ਜਿਹੀ ਹੈ ਨਾ। ਨਹੀਂ ਤਾਂ ਬੰਦ ਮਕਾਨ ਤਾਂ ਸਾਰਿਆਂ ਦੇ ਪਏ ਹੁੰਦੇ ਨੇ, ਜਿੰਨੀ ਦੇਰ ਤੱਕ ਘਰ ਦਾ ਦਰਵਾਜ਼ਾ ਨਹੀਂ ਖੁੱਲੂਗਾ ਤਾਂ ਜਾ ਕੇ ਪਤਾ ਹੀ ਨਹੀਂ ਚੱਲੇਗਾ ਉਹ ਘਰ ਅੰਦਰੋਂ ਵੀ ਸੋਹਣਾ ਜਿੰਨਾ ਬਾਹਰ 'ਚ ਦੇਖਣ 'ਚ ਸੋਹਣਾ ਲੱਗ ਰਿਹਾ ਸੀ। ਦੂਜਾ ਪ੍ਰਸ਼ਨ, ਵੱਡਿਆਂ ਨੂੰ ਬੱਚਿਆਂ ਦੀ ਬੋਲੀ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ, ਕਿਉਂ? ਜੇ ਧਿਆਨ ਨਹੀਂ ਦਓਗੇ ਤਾਂ ਤੁਹਾਡੇ ਬੱਚੇ ਜੋ ਹੈ ਤੁਹਾਡੇ ਤੋਂ ਬਹੁਤ ਦੂਰ ਹੋ ਜਾਣਗੇ, ਤਾਂ ਉਹਨਾਂ ਦੀ ਬੋਲੀ ਤੇ ਭਾਸ਼ਾ ਤੇ ਕੰਟਰੋਲ ਨਹੀਂ ਰਹੇਗਾ। ਉਹਨਾਂ ਦੀ ਬੋਲੀ ਔਰ ਭਾਸ਼ਾ ਨੂੰ ਵਧੀਆ ਬਣਾਉਣ ਦੇ ਲਈ, ਅਮੀਰ ਬਣਾਉਣ ਦੇ ਲਈ ਸਾਨੂੰ ਬਚਪਨ ਦੇ ਵਿੱਚ ਹੀ ਉਹਨਾਂ ਦੇ ਉੱਪਰ ਸਟੈਂਪਸ, ਵਧੀਆ ਮੋਹਰਾਂ ਲਗਾਉਣੀਆਂ ਪੈਣਗੀਆਂ। ਸਾਡੇ ਰੋਜ਼ਾਨਾ ਜੀਵਨ ਦੇ ਵਿੱਚ ਬੋਲੀ ਦਾ ਕੀ ਮਹੱਤਵ ਹੈ? ਰੋਜ਼ਾਨਾ ਜੀਵਨ ਦੇ ਵਿੱਚ ਬੋਲੀ ਦਾ ਬਹੁਤ ਮਹੱਤਵ ਹੈ। ਸ਼ਬਦ ਜੋ ਸਾਡੇ ਹੈਗੇ ਮੂੰਹ ਚੋਂ ਨਿਕਲਦੇ, ਉਹ ਸਿੱਕੇ ਤੇ ਨੋਟ ਨੇ। ਉਹ ਕਿਸ ਤਰ੍ਹਾਂ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਮੰਡੀ ਦੀ ਤਰ੍ਹਾਂ ਚੱਲਦੇ ਨੇ। ਜੇ ਇੱਕ ਵਾਰੀ ਕੜਵਾ ਬੋਲਤਾ ਕਿਸੇ ਨੂੰ ਤਾਂ ਉਹ ਵਾਪਸ ਮੁੜ ਕੇ ਨਹੀਂ ਆਉਣਾ। ਠੀਕ ਹੈ, ਤਾਂ ਇਸ ਮਹਿੰਗੀ ਤੇ ਪਿਆਰੀ ਵਿਰਾਸਤ ਨੂੰ, ਬੋਲੀ ਜੋ ਹੈਗੀ ਹੈ, ਉਸ ਨੂੰ ਸੰਭਾਲ ਕੇ ਰੱਖੋ। ਬੋਲੀ ਸਾਡੀ ਸਫਲਤਾ ਦੀ ਕੁੰਜੀ ਹੈ। ਅਗਲਾ ਪ੍ਰਸ਼ਨ, ਲਫ਼ਜ਼ ਵੀ ਦਿਲ ਦੀ ਦੌਲਤ ਦੀਆਂ ਮੋਹਰਾਂ ਹੁੰਦੇ ਨੇ, ਇਸ ਕਥਨ ਦੀ ਵਿਆਖਿਆ ਕਰੋ। ਹੁਣ ਜੇਕਰ ਸਾਡੇ ਦਿਲ ਵਿੱਚ ਦੋਸਤੀ ਹੈ, ਪਿਆਰ ਹੈ, ਗੀਤ ਨੇ, ਹੰਝੂ ਨੇ, ਹਾਸੇ ਨੇ, ਕੁਦਰਤ ਪ੍ਰਤੀ ਛੋਹ ਦੀ ਦੌਲਤ ਅਮੁੱਕ ਹੈ, ਤਾਂ ਫਿਰ ਮਨੁੱਖੀ ਕੁੱਖ ਵਿੱਚੋਂ ਕੋਈ ਨਹੀਂ ਜੰਮਿਆ, ਅਜਿਹਾ ਨਹੀਂ ਜੰਮਿਆ ਜੋ ਲਫ਼ਜ਼ਾਂ ਦੀ ਛਣ ਛਣ ਤੋਂ ਕੁਰਬਾਨ ਹੋਣੋਂ ਰੁਕ ਸਕੇ, ਹਨਾ? ਚੰਗੇ ਲਫ਼ਜ਼ਾਂ ਨੂੰ ਆਪਣੇ ਅੰਦਰ ਅਡੋਪਟ ਕਰਨ ਦੀ ਕੋਸ਼ਿਸ਼ ਕਰਦਾ ਹੈ। ਅਗਲਾ ਪ੍ਰਸ਼ਨ, ਬੋਲੀ ਜ਼ਿੰਦਗੀ ਦੀ ਅਮੀਰੀ ਵਿੱਚੋਂ ਆਪਣੇ ਲਫ਼ਜ਼ ਚੁਣਦੀ ਹੈ। ਅਕਲ ਜ਼ਿੰਦਗੀ ਦਾ ਅਸਲੀ ਸੋਨਾ ਹੈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਜਿਸ ਦੀ ਲਿਸ਼ਕ ਤੋਂ ਵਾਂਝੇ ਸਡੋਲ ਨਕਸ਼ ਵੀ ਦਿਲਾਂ ਵਿੱਚ ਕੋਈ ਖਿੱਚ ਨਹੀਂ ਪਾਉਂਦੇ। ਤਜਰਬਾ ਸਾਡੀ ਦੌਲਤ ਹੈ, ਐਕਸਪੀਰੀਅੰਸ ਜੋ ਹੈ ਸਾਡੀ ਦੌਲਤ, ਅਸਲੀ ਦੌਲਤ ਐਕਸਪੀਰੀਅੰਸ ਹੈ। ਇਹ ਦੌਲਤ ਜ਼ਿੰਦਗੀ ਨੂੰ ਅਮੀਰ ਬਣਾ ਦਿੰਦੀ ਹੈ। ਜ਼ਿੰਦਗੀ ਦੀ ਇਸੇ ਅਮੀਰੀ ਵਿੱਚੋਂ ਹੀ ਬੋਲੀ ਆਪਣੇ ਸ਼ਬਦਾਂ ਦੀ ਚੋਣ ਕਰਦੀ ਹੈ। ਬਚਪਨ 'ਚ ਬੋਲੀ ਦਾ ਖਜ਼ਾਨਾ ਸਾਨੂੰ ਕਿਵੇਂ ਅਮੀਰ ਬਣਾਉਂਦਾ ਹੈ? ਬਚਪਨ ਵਿੱਚ ਦਾਦਾ ਦਾਦੀ, ਮਾਤਾ ਪਿਤਾ ਵੱਲੋਂ ਜਿਹੜੇ ਸਾਡੇ ਮਨ ਦੇ ਉੱਪਰ ਸ਼ਬਦ ਚਿੱਤਰੇ ਜਾਂਦੇ ਨੇ, ਉਹ ਮੋਹਰਾਂ ਦੀ ਤਰ੍ਹਾਂ, ਸਟੈਂਪਸ ਦੀ ਤਰ੍ਹਾਂ ਕੰਮ ਕਰਦੇ। ਇੱਕ ਇੱਕ ਮੋਹਰ ਅਸੀਂ ਅਨੇਕਾਂ ਨਿੱਕੇ ਨਿੱਕੇ ਸਿੱਕਿਆਂ ਵਿੱਚ ਵਟਾ ਦਿੰਦੇ ਹਾਂ ਤੇ ਇਸ ਤਰ੍ਹਾਂ ਸਾਡੇ ਖਜ਼ਾਨੇ ਦੀਆਂ ਪੇਟੀਆਂ ਛਣਕਣ ਲੱਗ ਪੈਂਦੀਆਂ ਨੇ ਤੇ ਇਹਦੇ ਵਿੱਚ ਮੋਹਰਾਂ ਇਕੱਠੀਆਂ ਹੋ ਜਾਂਦੀਆਂ। ਇਸ ਤਰ੍ਹਾਂ ਅਸੀਂ ਆਪਣੀ ਜਵਾਨੀ ਤੇ ਬੁਢਾਪਾ ਬਹੁਤ ਵਧੀਆ ਨਿਕਾਲ ਲੈਂਦੇ ਹਾਂ। ਮਨੁੱਖੀ ਸ਼ਖਸੀਅਤ ਲਈ ਤਜਰਬੇ ਤੇ ਮੌਕਿਆਂ ਦੀ ਕੀ ਦੇਣ ਹੈ? ਜਿਵੇਂ ਸ਼ਬਦ ਸਾਡੇ ਦੌਲਤ ਦੇ ਸਿੱਕੇ ਤੇ ਨੋਟ ਨੇ, ਇਹਨਾਂ ਨੂੰ ਰੋਜ਼ਾਨਾ ਦੀ ਮੰਡੀ ਵਿੱਚ ਚਲਾਉਂਦੇ ਹਾਂ। ਜ਼ਿੰਦਗੀ ਦੀ ਦੌਲਤ ਵਿੱਚ ਨਿਕੰਮੇ ਜਿਹੜੇ ਨਕਾਰੇ ਸ਼ਬਦ ਹੁੰਦੇ ਆ, ਉਹਨਾਂ ਦੇ ਬਿਨਾਂ ਸ਼ਬਦਾਂ ਦੀ ਦੌਲਤ ਜੋ ਹੈ ਉਹ ਵਧੀਆ ਨਹੀਂ ਹੋਵੇਗੀ। ਇਸੇ ਲਈ ਲੇਖਕ ਕਹਿੰਦਾ ਕਿ ਸਭ ਤੋਂ ਪਹਿਲਾਂ ਤਜਰਬੇ ਦੇ ਮੌਕਿਆਂ ਵਿੱਚ ਵਾਧੇ ਦੀ ਚਾਹ ਕੀਤੀ ਜਾਵੇ, ਐਕਸਪੀਰੀਅੰਸ ਨੂੰ ਵੱਧ ਤੋਂ ਵੱਧ ਹਾਸਲ ਕਰਿਆ ਜਾਵੇ। ਅਸਲੀ ਤਜਰਬੇ ਹੀ ਸਾਡੀ ਸ਼ਖਸੀਅਤ ਨੂੰ ਅਮੀਰ ਬਣਾਉਂਦੇ ਨੇ। ਅਣਬੋਲੇ ਅਤੇ ਬੋਲੇ ਬੋਲਦੇ ਮਨੁੱਖ ਬਾਰੇ ਗੁਰਬਖਸ਼ ਸਿੰਘ ਨੇ ਕੀ ਕਿਹਾ ਕਿ ਜਿਹੜੇ ਅਣਬੋਲਿਆ ਮਨੁੱਖ ਹੈਗਾ, ਜੋ ਬੋਲਦਾ ਨਹੀਂ, ਉਹ ਜ਼ਿਆਦਾ ਦਿਲਚਸਪ ਨਹੀਂ ਹੁੰਦਾ ਹੈਗਾ, ਠੀਕ ਹੈ। ਉਹ ਇਸ ਤਰ੍ਹਾਂ ਹੁੰਦਾ ਜਿਹਦਾ ਮੂੰਹ ਬੰਦ ਹੈ, ਉਸ ਤਰ੍ਹਾਂ ਜਿਸ ਤਰ੍ਹਾਂ ਜਿਵੇਂ ਕੋਈ ਬੰਦ ਬੂਹੇ ਵਾਲਾ ਮਕਾਨ ਹੋਵੇ, ਉਹਦੇ ਅੰਦਰ ਦਾ ਹਿੱਸਾ ਕਿਸੇ ਨੇ ਦੇਖਿਆ ਹੀ ਨਾ ਹੋਵੇ। ਤੇ ਬੋਲਣ ਵਾਲਾ ਮਨੁੱਖ ਆਪਣੇ ਅੰਦਰ ਦੀ ਸਾਰੀ ਝਾਕੀ ਪੇਸ਼ ਕਰ ਦਿੰਦਾ। ਉਹ ਕਿੰਨਾ ਸੋਹਣਾ ਹੁੰਦਾ, ਉਹਦੇ ਸੁਹੱਪਣ ਤੋਂ ਹੀ ਪਤਾ ਲੱਗ ਜਾਂਦਾ, ਉਹਦੀ ਸੁੰਦਰਤਾ ਤੋਂ ਹੀ ਪਤਾ ਲੱਗ ਜਾਂਦਾ। ਅਗਲਾ ਹੈ, ਅੰਨੇ ਤੇ ਗੂੰਗੇ ਦੀ ਉਦਾਹਰਨ ਰਾਹੀਂ ਗੁਰਬਖਸ਼ ਸਿੰਘ ਨੇ ਕੀ ਕਹਿਣਾ ਚਾਹਿਆ? ਅੰਨੇ ਜਿਹੜੇ ਹੁੰਦੇ ਆ, ਆਮ ਤੌਰ ਤੇ ਸਿਆਣੇ ਤੇ ਦਿਲਚਸਪ ਹੁੰਦੇ ਨੇ, ਪਰ ਗੂੰਗਿਆਂ ਵਿੱਚੋਂ ਕੋਈ ਕੋਈ ਦਿਲਚਸਪ ਹੁੰਦਾ ਹੈ। ਅਜਿਹਾ ਇਸ ਲਈ ਹੁੰਦਾ ਕਿਉਂਕਿ ਅਸੀਂ ਬੋਲੀ ਤੋਂ ਹੀ ਉਹ ਮਨੁੱਖ ਦੀ ਅਮੀਰੀ ਦਾ ਮੇਚਾ ਲਗਾਉਂਦੇ ਹਾਂ। ਬੋਲੀ ਹੀ ਦੱਸਦੀ ਹੈ ਕਿ ਉਸਦੇ ਅੰਦਰ ਬਹੁਤ ਕੁਝ ਹੈ। ਉਹਦੀ ਬੋਲੀ ਜੋ ਹੈ ਫੁੱਲਾਂ ਫਲੇ ਲੱਦੇ ਹੋਏ ਬਾਗ ਵਰਗੀ ਹੋਏਗੀ ਤੇ ਉਹ ਤੋਂ ਵਧੀਆ ਠੰਡੀ ਮਿੱਠੀ ਪੌਣ ਸਾਡੇ ਵੱਲ ਨੂੰ ਚੱਲੀ ਆ ਰਹੀ ਹੋਏਗੀ, ਹੈ ਨਾ। ਜਿਹਦੀ ਬੋਲੀ ਵਧੀਆ ਨਹੀਂ ਹੋਏਗੀ, ਉਹ ਰੜੇ ਰੇਗਿਸਤਾਨ ਵਰਗੀ ਗਰਮ ਹਵਾ ਚੱਲਣ ਵਰਗੀ ਹੋਏਗੀ, ਉਹਦੇ ਵਿੱਚੋਂ ਸਾਨੂੰ ਕੁਝ ਹਾਸਲ ਨਹੀਂ ਹੋਣਾ। ਤੇ ਆਹ ਸਾਰਾ ਪਾਠ ਬੋਲੀ ਮੈਂ ਤੁਹਾਨੂੰ ਆਪਣੇ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਮਹੱਤਵਪੂਰਨ ਪੁਆਇੰਟਸ ਦੇ ਨਾਲ ਸਮਝਾ ਦਿੱਤਾ ਹੈ। ਮੈਨੂੰ ਉਮੀਦ ਹੈ ਤੁਹਾਨੂੰ ਸਮਝ ਆਇਆ ਹੋਵੇਗਾ। ਧੰਨਵਾਦ।